ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਅੱਜ ਇੱਕ Congress ਪਾਰਟੀ ਨੂੰ ਬਹੁਤ ਹੀ ਵੱਡਾ ਝਟਕਾ ਲੱਗਾ ਹੈ। ਜੇਕਰ ਗੱਲ ਕਰੀਏ ਤਾਂ Congress ਪਾਰਟੀ ਇੱਕ ਪਾਸੇ ਜਿਹੜਾ ਹੈ ਆਪਣਾ ਪਾਰਟੀ ਨੂੰ ਸਟਰੋਂਗ ਕਰਨ ਵਾਸਤੇ ਦਿਨ ਰਾਤ ਜਿਹੜੀ ਹੈ ਲੱਗੀ ਹੋਈ ਹੈ, ਦੂਸਰੇ ਪਾਸੇ Congress ਪਾਰਟੀ ਜਿਹੜਾ ਹੈ ਆਪਣਾ ਵਧੀਆ ਹੀ ਇੱਕ ਨਾਮੀ ਚਿਹਰਾ ਦੇਣਾ ਚਾਹੁੰਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਜਿਹੜਾ ਹੈ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਪੰਜਾਬ ਦੇ ਵਿੱਚ ਲੀਡ ਕਰ ਸਕੇ। ਲੇਕਿਨ Congress ਪਾਰਟੀ ਦੇ ਜਿਹੜੇ ਨੇ ਜਿਹੜੇ ਨੇ ਕਾਟੋ ਕਲੇਸ਼ ਜਾਂ ਕਹਿ ਲਈਏ ਕਿ ਜਿਹੜੇ ਹੈ Congress ਪਾਰਟੀ ਦੀਆਂ ਕਾਫੀ ਹੱਦ ਤੱਕ ਜਿਹੜੀਆਂ ਗੱਲਾਂ ਨੇ ਜੱਗ ਜ਼ਾਹਿਰ ਹੁੰਦੀਆਂ ਵੀ ਨਜ਼ਰ ਆਈਆਂ ਨੇ। ਰਾਹੁਲ ਗਾਂਧੀ ਦੀ ਗੱਲ ਕਰ ਲਈਏ ਕਿ ਰਾਹੁਲ ਗਾਂਧੀ ਵੱਲੋਂ ਵਾਰ-ਵਾਰ ਜਿਹੜਾ ਹੈ ਪੰਜਾਬ ਦੇ ਵਿੱਚ Congress ਪਾਰਟੀ ਦੇ ਵੱਡੇ ਆਗੂਆਂ ਨੂੰ ਕਾਫੀ ਵਾਰ ਜਿਹੜਾ ਹੈ ਮੀਟਿੰਗ ਦੌਰਾਨ ਵੀ ਇਤਲਾਹ ਕੀਤਾ ਗਿਆ, ਲੇਕਿਨ ਵਾਰ-ਵਾਰ ਇਨ ਉਹਨਾਂ ਗੱਲਾਂ ਦੇ ਉੱਤੇ ਅਸਰ ਨਾ ਹੋਣ ਕਰਕੇ ਅੱਜ ਇੱਕ ਵੱਡਾ ਜਿਹੜਾ ਹੈ ਝਟਕਾ ਸਹਿਣਾ ਪਿਆ ਹੈ Congress ਪਾਰਟੀ ਨੂੰ। ਤੁਹਾਨੂੰ ਦੱਸ ਦਈਏ ਕਿ Congress ਪਾਰਟੀ ਦਾ ਇੱਕ ਵੱਡਾ ਨਾਮੀ ਚਿਹਰਾ ਜਿਹੜਾ ਹੈ ਅੱਜ Congress ਪਾਰਟੀ ਨੂੰ ਛੱਡ ਕੇ BJP ਦੇ ਵਿੱਚ ਚਲਾ ਗਿਆ ਹੈ। ਹਾਲਾਂਕਿ BJP ਵੱਲੋਂ ਵੀ ਦਿਨ ਰਾਤ ਆਪਣੀਆਂ ਜਿਹੜਾ ਹੈ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਹੈ BJP ਆਪਣੇ ਇੱਕ ਸੌ ਸਤਾਰਾਂ ਹਲਕਿਆਂ ਦੇ ਉੱਤੇ ਲੀਡ ਕਰੇ, ਆਪਣੇ ਵੱਲੋਂ ਜਿੱਤ ਪ੍ਰਾਪਤ ਕਰੇ। ਕਾਫੀ ਜ਼ਿਆਦਾ ਜਿਹੜੇ ਨੇ ਵਾਰ-ਵਾਰ BJP ਵੀ ਇਹ ਕੰਮ ਕਰਦੀ ਦਿਖਾਈ ਦੇ ਰਹੀ ਹੈ। ਲੇਕਿਨ ਹਾਲਾਂਕਿ BJP ਐਮਐਸਪੀ ਲੱਗਣ ਕਰਕੇ ਕਿਸਾਨਾਂ ਦੇ ਅੰਦਰ ਉਹ ਜਗ੍ਹਾ ਨਹੀਂ ਬਣਾ ਪਾ ਰਹੀ, ਲੇਕਿਨ Congress ਪਾਰਟੀ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਘਾਟਾ ਸਹਿ ਰਹੀ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੱਜ Congress ਪਾਰਟੀ ਨੂੰ ਸਭ ਤੋਂ ਵੱਡਾ ਝਟਕਾ ਉਸ ਟਾਈਮ ਲੱਗਾ ਜਦੋਂ ਉਹਨਾਂ ਦਾ ਆਪਣਾ ਇੱਕ ਨਾਮੀ ਚਿਹਰਾ BJP ਦੇ ਵਿੱਚ ਸ਼ਾਮਲ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਆ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਆਗੂਆਂ ਨੇ ਸਿਆਸੀ ਰੰਗ ਦੇਖਣ ਨੂੰ ਮਿਲ ਰਹੇ ਨੇ। ਜੀ ਹਾਂ, ਸਾਰੇ ਆਗੂ ਇੱਕ ਪਾਰਟੀ ਤੋਂ ਦੂਜੀ ਪਾਰਟੀ ਵਿੱਚ ਰੁਖ ਕਰ ਰਹੇ ਨੇ। ਜਿਵੇਂ ਕਿ ਸਭ ਜਾਣਦੇ ਹਨ ਕਿ Congress ਦੇ ਦਰਜਨਾਂ ਨੇ BJP ਵਿੱਚ ਸ਼ਾਮਿਲ ਹੋ ਗਏ। ਇਸ ਵਿੱਚ ਪਿੰਡ ਜੱਸੋਵਾਲਾ ਪਟਿਆਲਾ ਦਿਹਾਤੀ ਤੋਂ ਸਾਬਕਾ ਸਰਪੰਚ ਯੁਵਰਾਜ ਸ਼ਰਮਾ ਤੇ ਪੰਚ ਹਰਦੀਪ ਸਿੰਘ, ਬਲਾਕ ਪਟਿਆਲਾ ਦਿਹਾਤੀ ਦੇ ਪ੍ਰਧਾਨ ਚਮਕੌਰ ਸਿੰਘ ਅਤੇ ਤਰਖੇੜੀ ਤੋਂ ਜਗਵੀਰ ਸਿੰਘ, ਹਰਵਿੰਦਰ ਸਿੰਘ ਵੀ ਸ਼ਾਮਲ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਨੇਤਾ BJP ਦੀ ਮੈਂਬਰਸ਼ਿਪ ਲੈ ਚੁੱਕੇ ਨੇ। ਸਾਬਕਾ ਸੰਸਦ ਮੈਂਬਰ ਮਹਾਰਾਣੀ ਪਰਨੀਤ ਕੌਰ ਅਤੇ ਭਾਜਪਾ ਮਹਿਲਾ ਮੋਰਚੇ ਦੀ ਪ੍ਰਧਾਨ ਜੈ ਇੰਦਰਾ ਕੌਰ ਨੇ ਵੀ ਨਵੇਂ ਨੇਤਾਵਾਂ ਨੂੰ ਪਾਰਟੀ ਦਾ ਸਰੋਪਾ ਪਹਿਨ ਕੇ ਭਾਜਪਾ ਪਰਿਵਾਰ ਵੱਲੋਂ ਗਰਮ ਜੋ ਹੈ ਜੋਸ਼ੀ ਨਾਲ ਸਵਾਗਤ ਕੀਤਾ। ਇਸ ਸ਼ਾਮਲ ਹੋਣ ਨੂੰ ਜ਼ਮੀਨੀ ਪੱਧਰ ਤੇ Congress ਵਿੱਚ ਇੱਕ ਵੱਡਾ ਝਟਕਾ ਤੇ BJP ਲਈ ਮਜ਼ਬੂਤੀ ਵੇਖਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਮਹਿਲਾ ਮੋਰਚੇ ਦੀ ਪ੍ਰਧਾਨ ਜੈ ਇੰਦਰਾ ਕੌਰ ਅਤੇ ਪਟਿਆਲਾ ਦਿਹਾਤੀ ਦੇ ਜ਼ਿਲ੍ਹਾ ਪ੍ਰਸ਼ਾਸਕ ਬਲਾਕ ਸੰਮਤੀ ਦੇ ਉਮੀਦਵਾਰ ਲਿਸਟ ਜਾਰੀ ਕੀਤੀ ਗਈ। ਇਸ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਪਿੰਡ ਚਲੇਨਾ ਤੋਂ ਉਮੀਦਵਾਰ ਯੁਵਰਾਜ ਸ਼ਰਮਾ, ਪਿੰਡ ਮੰਡੋਰ ਤੋਂ ਕਰਮਜੀਤ ਕੌਰ ਦੇ ਨਾਂ ਤੇ ਸ਼ਾਮਲ ਹਨ। ਬਲਾਕ ਕਮੇਟੀ ਵਿੱਚ ਪਿੰਡ ਜੱਸੋਵਾਲਾ ਤੋਂ ਜਰਨੈਲ ਕੌਰ ਮੰਡੋਰ ਤੇ ਕੁਲਵੰਤ ਸਿੰਘ ਵੀ ਜਿਹੜੇ ਨੇ ਸ਼ਾਮਲ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਵਿੱਚ ਆਖਰਕਾਰ ਲੋਕ ਜੁੜਨੇ ਸ਼ਾਮਲ ਹੋ ਗਏ ਨੇ ਤੇ ਕਾਂਗਰਸ ਪਾਰਟੀ ਕਈ ਹੱਦ ਤੱਕ ਜਿਹੜੀ ਹੈ ਆਪਣੇ ਕਈ ਸੀਨੀਅਰ ਆਗੂ ਗਵਾ ਚੁੱਕੀ ਹੈ। ਜੇਕਰ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ ਤੇ ਕੈਪਟਨ ਅਮਰਿੰਦਰ ਸਿੰਘ ਵੀ ਪਹਿਲਾਂ ਬੀਜੇਪੀ ਸੌਰੀ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਆਪਣਾ ਨਾਮ ਕਮਾ ਚੁੱਕੇ ਨੇ, ਮੁੱਖ ਮੰਤਰੀ ਰਹੇ ਨੇ। ਲੇਕਿਨ ਇਹ ਅਜਿਹਾ ਕੀ ਹੈ, ਅਜਿਹੇ ਕੀ ਮਤਭੇਦ ਸ਼ੁਰੂ ਹੋ ਗਏ ਨੇ ਕਿ ਕਾਂਗਰਸ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਲੀਡ ਕਰਨ ਦੀ ਬਜਾਏ ਆਪਣੇ ਆਗੂ ਗਵਾ ਰਹੀ ਹੈ?